ਮੈਨੂੰ ਹਾਰਟ ਦੀ, ਸ਼ੂਗਰ ਦੀ ਤੇ ਲੀਵਰ ਦੀ ਕੋਈ ਫਰਕ ਆ।
ਫਰਕ ਹੈਗਾ? ਕਿੰਨਾ ਕੁ ਫਰਕ ਪੈ ਗਿਆ ਤਿੰਨ ਵਾਰੀ ਦੇ ਵਿੱਚ ਹੀ?
70 ਕੁ ਪਰਸੈਂਟ ਹੋਣਾ ਜੀ।
70% ਤਿੰਨ ਵਾਰੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਤੁਹਾਨੂੰ ਫਰਕ ਪੈ ਚੁੱਕਾ ਹੋਇਆ?
ਪੈ ਗਿਆ।
ਯਕੀਨ ਹੈਗਾ ਸੀ ਇਹਨਾਂ ਤੇ ਵੀ ਹਾਂ ਵੀ ਇਸ ਤਰੀਕੇ ਨਾਲ ਕਾੜੇ ਨਾਲ ਵੀ ਫਰਕ ਪੈ ਸਕਦਾ? ਤੁਸੀਂ ਕਹਿ ਰਹੇ ਹੋ ਤੁਹਾਨੂੰ ਸ਼ੂਗਰ ਵੀ ਸੀਗਾ, ਹਾਰਟ ਦੀ ਦਿੱਕਤ ਵੀ ਸੀ, ਅਨੇਕਾਂ ਦਿੱਕਤਾਂ ਸੀਗੀਆਂ। ਕਿਸੇ ਨੇ ਤੁਹਾਨੂੰ ਜੇ ਦੱਸਿਆ ਵੀ ਹੋਣਾ ਜਾਂ ਵੀਡੀਓ ਵੀ ਦੇਖੀ ਹੋਣੀ ਆ, ਪਹਿਲਾਂ ਤਾਂ ਯਕੀਨ ਨਹੀਂ ਆਇਆ ਹੋਣਾ।
ਨਹੀਂ ਨਹੀਂ, ਮੈਂ ਪਹਿਲੀ ਵਾਰੀ ਆਇਆ ਇੱਥੇ ਤੇ ਮੈਨੂੰ ਯਕੀਨ ਆ ਗਿਆ ਹੈਗਾ।
ਯਕੀਨ ਆ ਗਿਆ।
ਹਾਂ। ਠੀਕ ਆ ਹੁਣ, ਜਿਸ ਤਰ੍ਹਾਂ ਪਹਿਲਾਂ ਮੇਰਾ ਸਾਹ ਦਾ ਸੀ, ਸਭ ਕੁਝ ਠੀਕ ਆ ਹੁਣ ਤਕਰੀਬਨ।
ਤੁਸੀਂ ਕਿ ਪਹਿਲੀ ਵਾਰੀ ਆਏ ਹੋ ਜੀ?
ਨਹੀਂ ਜੀ, ਚੌਥੀ ਵਾਰੀ ਹੈ।
ਫਰਕ ਪਿਆ?
ਹਾਂਜੀ, ਫਰਕ ਪਿਆ ਜੀ।
ਦਿੱਕਤ ਕਿਹਨੂੰ ਸੀ?
ਹਾਂਜੀ?
ਦਿੱਕਤ ਕਿਹਨੂੰ ਸੀ ਤੁਹਾਨੂੰ ਹੀ ਸੀ?
ਦਿੱਕਤ, ਹਾਂਜੀ, ਸਾਹ ਦਾ ਦਰਦ ਹੁੰਦਾ ਛਾਤੀ 'ਚ।
ਕਾਹਦੀ? ਅੱਛਾ।
ਫਿਰ ਉਹ ਦਵਾਈ ਲਈ ਉਰੇ, ਵਧੀਆ ਲੱਗਿਆ ਜੀ। ਇਹ ਫਿਰ ਕਾੜਾ ਦਵਾਈ ਨਾਲ।
ਡਾਕਟਰ ਜਿਹੜੇ ਅੰਦਰ ਬੈਠੇ ਨੇ ਵੈਦ ਸਾਹਿਬ ਠੀਕ ਨੇ? ਕਿਉਂਕਿ ਕਈ ਵਾਰੀ ਨਾ ਜਿਹੜੇ ਨੈਗੇਟਿਵ ਕਮੈਂਟ ਕਰਨ ਵਾਲੇ ਉਹ ਕਹਿ ਵੀ ਦਿੰਦੇ ਆ ਠੱਗ ਆ, ਇਹਨਾਂ ਕੋਲ ਜਾ ਕੇ ਫਰਕ ਨਹੀਂ ਪੈਂਦਾ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਮੈਂ ਰੇਲਵੇ ਦੇ ਤੁਰਿਆ, ਰੋਪੜ ਤੋਂ ਆਇਆ ਮੈਂ। ਰੇਲਵੇ ਦੇ ਅੱਗੇ ਮੇਰੇ ਤੇ ਤੁਰ ਨਹੀਂ ਜਾਂਦਾ, ਸਾਹ ਚੜ੍ਹਦਾ ਤਾ। ਉਹ ਰੇਲਵੇ ਘੰਟਾ ਘਰ ਦੇ ਤੁਰ ਕੇ ਉਰੇ ਚੌਂਕ 'ਚ ਆਏ, ਚੌਂਕ ਤੇ ਫਿਰ ਇੱਥੋਂ ਆਏ ਜੀ। ਉਰੇ ਉਤਰ ਕੇ ਫੇਰ ਤੁਰ ਕੇ ਆਇਆ। ਹੁਣ ਐਨ ਵਧੀਆ ਵੈਸੇ।
ਵਧੀਆ ਪੂਰਾ?
ਹਾਂਜੀ ਹਾਂਜੀ।
ਅੱਛਾ।
ਕਾੜਾ ਜਿਹੜਾ ਅੰਮ੍ਰਿਤ ਹੈ ਜੀ, ਬਹੁਤ ਵਧੀਆ ਹੈ।
ਕਾੜਾ ਫਾਇਦੇਮੰਦ ਆ?
ਹਾਂਜੀ, ਬਹੁਤ ਫਾਇਦੇਮੰਦ ਹੈ ਜੀ।
ਹੁਣ ਤਾਂ ਪਰਿਵਾਰ ਨਹੀਂ ਕਹਿੰਦਾ ਵੀ ਕੀ ਗੱਲ ਇੱਕੋ ਦਮ ਫਰਕ ਕਿੱਦਾਂ ਪੈ ਗਿਆ? ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੋਣੀ ਆ।
ਨਹੀਂ ਨਹੀਂ, ਡਾਕਟਰਾਂ ਨੇ ਨਾਂਹ ਦੇ ਦਿੱਤੀ ਤੀ ਜੀ।
ਹਾਂਜੀ।
ਸਟੈਂਟ ਪਿਆ ਸੀ ਮੇਰੇ ਚੰਡੀਗੜ੍ਹ PGI 'ਚ। ਸਟੈਂਟ ਪਿਆ ਤਾਂ ਉਹਨਾਂ ਨੇ ਫਿਰ ਦੂਈ ਵਾਰ ਪੈਣਾ, ਇੱਕ ਹੋਰ ਪੈਣਾ ਸੀ, ਉਹ ਫਿਰ ਬਲੋਕਿੰਗ ਬੰਦ ਹੋ ਗਈ, ਉਹਦੇ ਨਾਲ ਫਿਰ ਨਾਂਹ ਕਰਤੀ ਤੀ।
ਸਟੰਟ ਕਿਤੇ ਪਿਆ ਸੀ ਤੁਹਾਡੇ?
ਹਾਂਜੀ, ਮੇਰੇ ਹੀ ਪਿਆ ਸੀ।
ਇੱਕ ਮਿੰਟ ਆ ਜਾਓ ਤੁਸੀਂ ਇੱਧਰ, ਤੁਸੀਂ ਇੱਧਰ ਆ ਜਾਓ। ਤੇ ਹੁਣ ਅਸੀਂ ਗੱਲਬਾਤ ਜਿਹੜੇ ਬਾਕੀ ਲੋਕ ਆਏ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਪੇਸ਼ੈਂਟ ਅੰਦਰ ਨੇ।
ਅੱਛਾ, ਪੇਸ਼ੈਂਟ ਅੰਦਰ।
ਹਾਂਜੀ, ਹਾਂ, ਘਰ ਵਾਲੇ ਨੇ ਸਾਡੇ।
ਕੌਣ ਪੇਸ਼ੈਂਟ ਕੌਣ ਹੈ? ਠੀਕ ਨੇ ਉੱਦਾਂ ਉਹ?
ਠੀਕ ਨੇ, ਵਧੀਆ ਨੇ।
ਕਿੰਨੀ ਵਾਰੀ ਕਾੜਾ ਪੀਤਾ ਉਹਨਾਂ ਨੇ?
ਸਾਨੂੰ ਹੋ ਗਏ ਅੱਠਵਾਂ ਨੌਵਾਂ ਕਾੜਾ ਹੈ।
ਅੱਠਵਾਂ ਨੌਵਾਂ ਕਾੜਾ।
4 ਮਹੀਨੇ ਹੋ ਚੱਲੇ ਨੇ।
ਅੱਛਾ, 4 ਮਹੀਨੇ ਹੋ ਚੱਲੇ ਆ।
ਹਾਂਜੀ,
4 ਮਹੀਨੇ ਪਹਿਲਾਂ ਤੇ 4 ਮਹੀਨੇ ਬਾਅਦ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਹੁਣ ਤੇ। ਹਾਂਜੀ, ਫਰਕ ਹੈ ਜਿੱਦਣ ਦੀ ਦਵਾਈ ਲਈ ਅਸੀਂ। ਟੈਸਟ ਕਰਾ ਕਰੂ ਕੇ ਲਿਆਏ ਸੀ ਰਿਪੋਰਟਾਂ।
ਇਸ ਤੋਂ ਪਹਿਲਾਂ ਵੀ ਇਲਾਜ ਕਰਾਇਆ ਸੀ ਕਿੱਥੇ?
ਹਾਂਜੀ, ਇੱਥੇ ਕਰਾਇਆ ਮਹੀਨਾ ਪਹਿਲਾਂ। ਉਧਰ ਰਿਪੋਰਟਾਂ ਨਹੀਂ ਕਰਾਈਆਂ, ਪਤਾ ਨਹੀਂ ਲੱਗਿਆ। ਫਿਰ ਰਿਪੋਰਟਾਂ ਕਰਾਈਆਂ, ਫਿਰ ਹਾਰਟ ਦੀ ਪ੍ਰੋਬਲਮ ਆਈ ਸੀ, ਉਹਦੇ ਨਾਲ ਫਿਰ ਹੁਣ ਫਰਕ ਹੈ।
ਨਹੀਂ ਨਹੀਂ, ਪਹਿਲਾਂ ਕਿਸੇ ਹੋਰ ਪਾਸੇ ਵੀ ਕਿਸੇ ਡਾਕਟਰ ਕੋਲ ਵੀ ਕਿੱਥੇ ਹੋਰ ਇਲਾਜ?
ਕਈਆਂ ਕੋਲੋਂ ਖਾਂਦੇ ਰਹੇ ਫਿਰ ਪੈਕਸ਼ਨ ਕੁਝ, ਤੇ ਫਿਰ ਮਹੀਨਾ ਕੁ ਇਹਨਾਂ ਕੋਲ ਖਾਧੀ, ਫਿਰ ਬਾਅਦ ਚ ਇੱਕੋ ਕਰਾਈ, ਮਤਲਬ ਫਿਰ ਹਾਰਟ ਦਾ ਆਇਆ। ਹੁਣ ਹਾਰਟ ਦੇ ਫਰਕ ਹੈ। ਅੱਗੇ ਸਾਹ ਬਹੁਤ ਚੜ੍ਹਦਾ ਇਹਨਾਂ ਨੂੰ, ਬਹੁਤ ਫਰਕ ਹੈ ਹੁਣ ਤੇ।
ਹੁਣ ਠੀਕ ਨੇ? ਹੁਣ ਤਾਂ ਨਹੀਂ ਸਾਹ ਚੜ੍ਹਦਾ?
ਨਾ ਨਾ, ਹੁਣ ਨਹੀਂ ਚੜ੍ਹਦਾ, ਬੜਾ ਫਰਕ ਹੁਣ। 6 ਮਹੀਨੇ ਕਿਹਾ ਇਹਨਾਂ ਨੇ ਖਾਓ, ਖਾ ਕੇ ਫਿਰ ਟੈਸਟ ਕਰਾਵਾਂਗੇ। ਜਾਣੀ ਠੀਕ ਨੇ ਉਦੋਂ ਦੇ। ਹਾਂਜੀ ਹਾਂਜੀ, ਨਹੀਂ ਵਧੀਆ ਨੇ। ਹਾਂਜੀ ਹਾਂਜੀ, ਫਰਕ ਹੈ। ਸਾਡੇ ਹੋਰ ਖਾਂਦੇ ਰਿਸ਼ਤੇਦਾਰ ਹੁਸ਼ਿਆਰਪੁਰ ਵੀ, ਉਹਨਾਂ ਹੀ ਦੱਸਿਆ ਸੀ ਫਰਕ ਹੈ।
ਹਾਂਜੀ।
ਯਕੀਨ ਆਇਆ ਸੀ ਪਹਿਲਾਂ ਵੀ ਹਾਂ ਇਦਾਂ ਕਾੜੇ ਨਾਲ ਫਰਕ ਪੈ ਸਕਦਾ ਹੈ? ਕਿਉਂਕਿ ਪੰਜਾਬੀ ਬੰਦਾ ਤਾਂ ਸੋਚਣ ਵੀ ਲੱਗ ਜਾਂਦਾ, ਤਰਕ ਵੀ ਕਰਦਾ ਹੈ। ਉਹਨੂੰ।
ਸੂਏ ਜਾਂਦੇ ਨੇ ਨਾ ਉੱਥੇ, ਤੇ ਉੱਥੇ ਸਾਡੇ ਕੋਲ ਆਉਂਦੇ ਹਨ, ਮਤਲਬ ਕੁੜੀ ਦਾ ਸਹੁਰਾ ਹੁੰਦਾ ਸੀ, ਉਹਨਾਂ ਨੇ ਦੱਸਿਆ ਫਿਰ ਸਾਨੂੰ। ਲੈ ਕੇ ਵੀ ਉਹੀ ਆਇਆ ਜਵਾਈ ਹੋਈ, ਉਹੀ ਗੱਲ-ਬੂਤ ਕਰਕੇ ਵਧੀਆ, ਮਤਲਬ ਫਰਕ ਐਵੇਂ ਕਹੀਏ। ਹਾਂਜੀ ਹਾਂਜੀ, ਆਰਾਮ ਹੈ ਹੁਣ, ਸਾਹ ਸੂਹ ਵੀ ਨਹੀਂ ਚੜਦਾ, ਮਤਲਬ ਕੰਮ ਕੁਮ ਸਾਰਾ ਕਰਦੇ ਨੇ, ਅੱਗੇ ਬਹੁਤ ਔਖਾ ਸੀ।
ਮਾਤਾ ਜੀ, ਕਿੰਨਵੀਂ ਵਾਰੀ ਆਏ ਹੋ? ਕੌਣ ਪੇਸ਼ੈਂਟ ਕੌਣ ਹੈ?
ਪਹਿਲੀ ਪਹਿਲੀ ਵਾਰ ਆਇਆ ਮੈਂ ਤਾਂ ਹਾਲੇ।
ਪਹਿਲੀ ਵਾਰੀ ਆਏ ਹੋ? ਸੁਣਿਆ ਇਹਨਾਂ ਬਾਰੇ?
ਮੈਂ ਵੀਡੀਓ ਦੇਖੀ ਦੀ ਇਹਨਾਂ ਦੀ ਮੂਵੀ ਬਸ।
ਅੱਛਾ,
ਬਾਕੀ ਹੁਣ।
ਚਲੋ ਮੈਂ ਹੀ ਕਹਿੰਦਾ ਪਰਮਾਤਮਾ ਕਰੇ ਵੀ ਠੀਕ ਹੋਵੇ ਜਲਦੀ ਤੋਂ ਜਲਦੀ, ਜੋ ਵੀ ਦਿੱਕਤ ਹੈ। ਤੇ ਗੱਲਬਾਤ ਅੱਗੇ ਕਰਦੇ ਆ। ਕਿੰਨੀ ਵਾਰੀ ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰੀ ਆਏ ਵੀਰੇ।
ਪੇਸ਼ੈਂਟ ਕੌਣ ਹੈ?
ਮੈਂ ਆਪ ਹੀ ਆ ਵੀਰੇ।
ਤੁਸੀਂ ਆਪ ਹੀ ਹੋ?
ਹਾਂ।
ਵੈਸੇ ਲੱਗਦੇ ਨਹੀਂ ਤੁਸੀਂ, ਜਿੱਦਾਂ ਮੁਸਕਰਾ ਰਹੇ ਹੋ ਨਾ, ਜਿੱਦਾਂ ਹੱਸ ਰਹੇ ਹੋ, ਮੈਨੂੰ ਲੱਗਿਆ ਨਹੀਂ, ਤਾਂ ਹੀ ਮੈਂ ਪੁੱਛਿਆ ਵੀ ਪੇਸ਼ੈਂਟ ਤੁਸੀਂ ਤਾਂ ਨਹੀਂ।
ਨਹੀਂ, ਹਾਂਜੀ, ਅਸੀਂ ਹੋਈ ਆ ਵੀਰੇ।
ਠੀਕ ਹੋ? ਪਹਿਲਾਂ ਕੀ ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਇਹ ਤਾਂ ਲੱਤ ਦੀਆਂ ਨਾੜਾਂ ਬਲੋਕਿੰਗ ਆ ਰਹੀ ਆ, ਮੇਰਾ ਤਾਂ ਹਜੇ ਕੋਈ ਫਰਕ ਨਹੀਂ ਪਿਆ, ਤਿੰਨ ਚਾਰ ਗੇੜਿਆਂ 'ਚ ਨਹੀਂ ਪਿਆ।
ਅਜੇ ਫਰਕ ਨਹੀਂ ਪਿਆ ਕੋਈ?
ਉਸੇ ਹਿਸਾਬ ਹੀ ਉਵੇਂ ਚੀਸਾਂ ਪੈਂਦੀਆਂ ਨੇਗੀਆਂ। ਦੇਖੋ ਹੋਰ ਦੇਖਦੇ ਆ ਥੋੜਾ ਟਾਈਮ ਆ ਕੇ ਵੀ ਕਿਵੇਂ ਆ।
ਥੋੜ੍ਹਾ ਮੈਂ ਕਹਿੰਦਾ ਜਲਦੀ ਜਲਦੀ ਫਰਕ ਪੈ ਜੇ।
ਠੀਕ ਨਹੀਂ ਆਉਂਦਾ ਫਿਰ ਤਾਂ ਹੱਸ ਕੇ ਹੀ ਸਾਰਨਾ ਪੈਂਦਾ। ਨਹੀਂ ਨਹੀਂ, ਫਰਕ ਆ, ਫਰਕ ਆ ਵੀਰੇ, ਠੀਕ ਆ ਵੀਰੇ। ਚਲੋ ਜਾਂ ਅੰਗਰੇਜ਼ੀ ਦਵਾਈਆਂ ਨਾਲੋਂ ਠੀਕ ਹੈ। ਹਾਂ, ਅੰਗਰੇਜ਼ੀਆਂ ਨਾਲੋਂ ਚੱਲ ਜੇ ਵੀ ਫਰਕ ਆ, ਉਹਨਾਂ ਨਾਲ ਥੋੜਾ ਫਰਕ ਵੀ ਹੈਗਾ ਤੇ ਉਹ ਉਹਦੇ ਵਾਂਗੂ ਔਖਾ ਨਹੀਂ ਲੱਗਦਾ। ਨਹੀਂ, ਉਹ ਤਾਂ ਅੰਗਰੇਜ਼ੀ ਦਵਾਈ ਹੁਣ ਖਾ ਲਈ, ਥੋੜੇ ਚਿਰ ਨੂੰ ਫੇਰ ਉਹੀ ਹਾਲ ਹੋ ਜਾਂਦਾ। ਇਹਦੇ ਨਾਲ ਜਾਣੀ ਹੈ ਕੁਛ ਫਰਕ ਥੋੜਾ, ਜਾਣੀ ਉਹਨਾਂ ਨਹੀਂ ਫਰਕ ਪਿਆ ਜਿਵੇਂ ਚਾਰਾਂ ਗੇੜਾਂ 'ਚ ਪੈਣਾ ਚਾਹੀਦਾ ਸੀ।
ਚਲੋ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਅਗਲੇ ਪੰਜਵੇਂ ਗੇੜੇ ਦੇ ਵਿੱਚ ਫਰਕ ਪੈ ਜੇ।
ਚਲੋ ਹਾਂ, ਠੀਕ ਆ, ਠੀਕ ਆ ਵੀਰੇ।
ਪੁੱਛ ਲੈਂਦੇ ਹਾਂ। ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰ।
ਕੀ ਦਿੱਕਤ ਕੀ ਸੀ ਤੁਹਾਨੂੰ?
ਹਾਰਟ ਦੀ ਹੈ ਜੀ।
ਹੁਣ ਫਰਕ ਹੈਗਾ?
ਥੋੜ੍ਹਾ ਜਿਹਾ ਫਰਕ ਹੈ ਜੀ, ਜ਼ਿਆਦਾ ਨਹੀਂ ਹੈ।
ਜ਼ਿਆਦਾ ਨਹੀਂ ਫਰਕ?
ਨਹੀਂ, ਜ਼ਿਆਦਾ ਨਹੀਂ, ਯਾਨੀ ਕਿ 100 ਚੋਂ ਵੀ 10% ਵੀ 10% ਫਰਕ ਹੈ, ਇੰਨਾ ਜ਼ਿਆਦਾ ਨਹੀਂ ਹੈ। ਹੁਣ ਵੀ ਚੱਲਦੇ ਨੂੰ ਸਾਹ ਚੜ੍ਹਦਾ।
ਤੁਹਾਡਾ ਗੱਲ ਹੈ, ਤੁਹਾਡੀ ਦਿੱਕਤ ਮੈਨੂੰ ਪਰੇਸ਼ਾਨੀ ਵੀ ਜ਼ਿਆਦਾ ਲੱਗ ਰਹੀ ਹੈ।
ਹਾਂਜੀ ਹਾਂਜੀ।
ਫਿਰ 10% ਤੁਸੀਂ ਆਪ ਕਹਿ ਰਹੇ ਹੋ ਤਾਂ 10% ਤਾਂ ਫਿਰ ਵੱਡੀ ਗੱਲ ਆ।
ਸਰ, ਹੁਣ ਜਿੱਦਾਂ ਮੈਂ ਚੱਲਦਾ ਹੈ, ਬਸ ਥੋੜ੍ਹਾ ਥੋੜ੍ਹਾ ਸਾਹ ਚੜ੍ਹਦਾ, ਯਾਨੀ ਕਿ ਮੈਨੂੰ ਇਹ ਦਵਾਈ ਨਾਲ ਇੰਨਾ ਫਰਕ ਨਹੀਂ ਪੈ ਰਿਹਾ ਹੈਗਾ। ਚਾਰ ਵਾਰ ਕਾੜਾ ਪੀ ਚੁੱਕਿਆ। ਹਾਂਜੀ, ਹੁਣ ਡਾਕਟਰ ਦੀ ਦਵਾਈ ਵੀ ਚੱਲਦੀ ਹੈ, ਇਹਨਾਂ ਦੀ ਵੀ ਦਵਾਈ ਚੱਲਦੀ।
ਚਲੋ ਉਮੀਦ ਰੱਖੋ, ਮੈਂ ਤਾਂ ਕਹਾਂਗਾ ਉਮੀਦ ਤੇ ਦੁਨੀਆ ਕਾਇਮ ਹੈ। ਮਾਤਾ ਜੀ ਕਿੱਧਰੋਂ ਆਏ?
ਅਸੀਂ ਲੋਹੀਆਂ ਲਾਗੋਂ ਆਏ।
ਅੱਛਾ, ਪੇਸ਼ੈਂਟ ਕੌਣ ਹੈ?
ਹਾਂਜੀ। ਨਹੀਂ ਆ।
ਕੀ ਦਿੱਕਤ ਕੀ ਹੈ ਤੁਹਾਨੂੰ?
ਦਿੱਕਤ ਹਾਰਟ ਹੂਟ ਦਾ ਹੀ ਸੀਗਾ ਵੀ ਸਾਹ ਸੂਹ ਬਹੁਤ ਚੜਦਾ ਸੀਗਾ।
ਪਹਿਲੀ ਵਾਰੀ ਆਏ ਹੋ?
ਪੰਜਵੀਂ ਛੇਵੀਂ ਵਾਰੀ ਆ ਗਏ ਹਾਂ।
ਫਰਕ ਪਿਆ ਕੋਈ?
ਜੀ ਬਹੁਤ ਹੈ।
ਬਹੁਤ ਫਰਕ ਹੈ।
ਹਾਂਜੀ, ਠੀਕ ਆ ਜੀ ਮੈਂ ਤਾਂ। ਹਾਂ, ਮੈਂ ਠੀਕ ਆ। ਹਾਂ, ਇੱਦਾਂ ਕਰਕੇ ਜਿੱਦਾਂ ਐਡ ਸੁਣੀ ਸੀ ਵੀਡੀਓ ਤੇ ਉੱਥੋਂ ਵੀ ਪਤਾ ਲੱਗਾ ਸੀਗਾ, ਫਿਰ ਤਾਂ ਕਰਕੇ ਅਸੀਂ।
ਪਹਿਲਾਂ ਨਾਲੋਂ ਤਾਂ ਹੁਣ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਆ ਜੀ।
ਬਹੁਤ ਫਰਕ ਹੈ।
ਹਾਂਜੀ, ਦਰਦ ਬਹੁਤ ਪੈਂਦਾ ਹੁੰਦਾ ਸੀ ਆਹ ਚੀਜ਼, ਹੁਣ ਕੋਈ ਨਹੀਂ ਪੈਂਦਾ।
ਹੁਣ ਨਹੀਂ ਦਰਦ ਹੁੰਦੀ?
ਨਾ ਨਾ, ਹੁਣ ਠੀਕ, ਬਿਲਕੁਲ ਮੈਂ ਠੀਕ ਆ। ਹਾਂਜੀ ਹਾਂਜੀ।
ਬਿਲਕੁਲ ਓਕੇ। ਚੜ੍ਹਦੀ ਕਲਾ ਬਾਬੇ ਦੀ।
ਬਾਬੇ ਦੀ ਕਿਰਪਾ ਵਾ, ਗੁਰੂ ਰਾਮਦਾਸ। ਹਾਂਜੀ।
ਮਾਤਾ ਜੀ, ਜਦੋਂ ਵੀਡੀਓ ਦੇਖੀ ਸੀ, ਯਕੀਨ ਤਾਂ ਨਹੀਂ ਹੋਇਆ ਹੋਣਾ ਵੀ ਇਦਾਂ ਕਾੜੇ ਨਾਲ ਵੀ ਬੰਦਾ ਠੀਕ ਹੋ ਸਕਦਾ? ਯਕੀਨ ਨਹੀਂ ਹੋਇਆ ਸੀ?
ਨਹੀਂ ਜੀ, ਬਹੁਤ ਕਿਹਾ ਸੀਗਾ ਉਹਨਾਂ ਨੇ, ਬਾਹਰ ਸੀ ਸਾਡੇ ਬੰਦੇ, ਉਹਨਾਂ ਨੇ ਕਿਹਾ ਇੱਕ ਵਾਰੀ ਜਾ ਕੇ ਦੇਖੋ, ਤੇ ਫਿਰ ਪਹਿਲੀ ਵਾਰੀ, ਦੂਜੀ ਵਾਰੀ ਫਰਕ ਪੈ ਗਿਆ ਮੈਨੂੰ। ਹਾਂਜੀ, ਪਹਿਲੀ ਵਾਰੀ ਤੇ ਨਹੀਂ ਸੀ, ਦੂਜੀ ਵਾਰੀ ਫਿਰ ਮੈਂ ਹੋ ਗਈ ਐ।
ਕਿੰਨੀ ਕੁ ਵਾਰੀ ਹੋਰ ਆਉਣ ਨੂੰ ਕਿਹਾ ਤੁਹਾਨੂੰ?
3 ਮਹੀਨੇ ਦਾ ਕਿਹਾ ਸੀ ਉਹਨਾਂ ਨੇ ਜੀ।
ਅੱਛਾ, 3 ਮਹੀਨੇ।
ਹਾਂਜੀ, ਕੋਰਸ ਕਰਕੇ ਫੇਰ ਟੈਸਟ ਕਰਾਉਣੇ ਆ।
ਇਹ ਵੈਦ ਸਾਹਿਬ ਜ਼ਿਆਦਾ ਮਹਿੰਗੇ ਤਾਂ ਨਹੀਂ ਹੈਗੇ? ਲੋਕੀ ਕਹਿੰਦੇ ਆ ਪੈਸੇ ਪੂਏ ਲੁੱਟ ਲੈਂਦੇ ਆ, ਇਦਾਂ ਦੀ ਤਾਂ ਕੋਈ ਗੱਲ ਨਹੀਂ?
ਨਹੀਂ, ਸਾਨੂੰ ਤਾਂ ਨਹੀਂ ਮਹਿੰਗੇ। ਜੇ ਸਾਨੂੰ ਆਰਾਮ ਹੈ ਤਾਂ ਮਹਿੰਗਾ ਤੇ ਫੇਰ ਡਾਕਟਰਾਂ ਨੂੰ ਦੇਣੇ ਸੀ ਪੈਸੇ ਆਪਾਂ। ਇਦਾਂ ਵਾ, ਬਹੁਤ ਵਧੀਆ।
ਡਾਕਟਰਾਂ ਨੂੰ ਤਾਂ ਲੱਖਾਂ ਲੱਖਾਂ ਦੇ ਹੀ ਜਾਂਦੇ।
ਹਾਂਜੀ, ਇਦਾਂ ਵਾ, ਬਹੁਤ ਕਿਰਪਾ ਆਪਣੇ ਤੇ ਮਾਲਕ ਨੇ ਕੀਤੀ ਆ। ਹਾਂਜੀ, ਇਦਾਂ ਵਾ ਜੀ, ਠੀਕ ਹੈ।
ਗੱਲਬਾਤ ਕਰ ਲੈਂਦੇ ਆ। ਕਿੱਧਰੋਂ ਆਏ ਹੋ ਜੀ?
ਅਸੀਂ ਤਾਂ ਹੁਸ਼ਿਆਰਪੁਰ ਦੀ ਸਾਈਡ ਤੋਂ।
ਤੇ ਪੇਸ਼ੈਂਟ ਕੌਣ ਆ ਜੀ?
ਹਾਂਜੀ, ਆਪੇ ਹੀ ਮੈਂ।
ਕਿੰਨਵੀਂ ਵਾਰੀ ਆਏ ਹੋ?
ਮੈਂ ਅੱਠਵੀਂ ਵਾਰੀ ਆਈ ਹਾਂ। ਹਾਂਜੀ।
ਫਰਕ ਪਿਆ ਕੁਛ?
ਹਾਂਜੀ, ਥੋੜਾ ਫਰਕ ਆ। ਹਾਂਜੀ।
ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਦਿੱਕਤ ਮੇਰਾ ਇੱਕ ਵਾਲ ਬਲੋਕ ਸੀਗਾ, ਦੋ ਦੇ ਵਿੱਚ ਕਲੋਟ ਬਣੇ ਹੋਏ ਸੀਗੇ। ਹਾਂਜੀ, ਤੇ ਸਾਹ ਵੀ ਚੜਦਾ ਸੀਗਾ। ਹਾਂਜੀ, ਤੇ ਹੁਣ ਜਿੱਦਾਂ ਦੀ ਇੱਥੋਂ ਆ ਤੇ ਉਦਾਂ ਦਾ ਵੀ ਮੈਨੂੰ ਥੋੜਾ ਫਰਕ ਆ, ਦਵਾਈ ਜਿੱਦਣ ਦੀ ਖਾਂਦੇ ਆ। ਹਾਂਜੀ।
ਤੁਸੀਂ ਕਿੱਧਰੋਂ ਆਏ ਹੋ ਜੀ?
ਹਾਂਜੀ, ਅਸੀਂ ਇੱਥੋਂ ਹੀ ਆਏ ਹਾਂ, ਹੈਬੋਵਾਲ ਤੋਂ।
ਹੈਬੋਵਾਲ ਤੋਂ?
ਹਾਂਜੀ।
ਕਿੰਨਵੀਂ ਵਾਰੀ ਆਏ ਹੋ?
ਪਹਿਲੀ ਵਾਰ ਆਏ।
ਅੱਛਾ, ਪਹਿਲੀ ਵਾਰੀ ਆਏ।
ਹਾਂਜੀ।
ਅਜੇ ਤਾਂ ਉਮੀਦ ਲੈ ਕੇ ਆਏ ਹੋ।
ਹਾਂਜੀ, ਵੀਡੀਓ ਦੇਖੀ ਸੀ, ਫਿਰ ਮੇਰਾ ਬੇਟਾ ਲੈ ਕੇ ਆਇਆ।
ਅੱਛਾ ਅੱਛਾ, ਚਲੋ ਮੈਂ ਕਹਿੰਦਾ ਵੀ ਤੁਸੀਂ ਉਮੀਦ ਨਾਲ ਆਏ ਹੋ, ਉਮੀਦ ਪੂਰੀ ਹੋਵੇ। ਪੁੱਛ ਲੈਂਦੇ ਆ ਅੱਗੇ ਵੀ। ਸਰਦਾਰ ਸਾਹਿਬ, ਕਿੱਧਰੋਂ ਆਏ?
ਪਟਿਆਲਾ ਜ਼ਿਲ੍ਹਾ ਜੀ।
ਪਟਿਆਲਾ ਜੀ।
ਹਾਂਜੀ, ਨਾਭੇ ਲਾਗੇ ਪਿੰਡ।
ਅੱਛਾ, ਨਾਭੇ ਲਾਗੇ।
ਹਾਂਜੀ।
ਕਿੰਨਵੀਂ ਵਾਰੀ ਆਏ ਹੋ?